ਭੈਣ ਭਰਾਵਾਂ ਨੂੰ ਵੀ ਕਹਿੰਦੇ ਵੀ sugar ਵਾਲਾ ਵੀ ਜ਼ਰੂਰ ਭਾਈ besan ਦਾ ਪੂੜਾ ਪਕਾ ਕੇ ਖਾ ਲਓ, ਭਾਵੇਂ roti ਬਣਾ ਕੇ ਖਾ ਲਓ, ਉਹ ਖਾਈ ਚੱਲੇ, ਉਦੋਂ ਤਾਕਤ ਕੰਮ ਕਰ ਜਾਂਦੀ ਹੈ, ਦਵਾਈ ਨਹੀਂ ਕੰਮ ਕਰਦੀ।
ਹੂੰ ਹੂੰ ਹੂੰ
ਮੈਨੂੰ ਦਵਾਈ ਹੁਣ ਜਮੀ ਨਹੀਂ ਕੰਮ ਕਰਦੀ, ਮੈਂ ਬਹੁਤ ਖਾ ਖਾ ਦੇਖ ਲਈਆਂ।
ਅੱਛਾ।
ਹਾਂ, ਦਵਾਈ ਬਹੁਤ ਘੱਟ ਕੰਮ, ਹੁਣ ਮੈਨੂੰ ਕੰਮ ਹੀ ਛੱਡ ਗਈ ਦਵਾਈ।
ਹਾਂ, ਬਸ ਮਤਲਬ ਵੀ ਜ਼ਿਆਦਾ ਟਾਈਮ ਹੋ ਗਿਆ, ਲੰਬਾ ਚਿਰ ਹੋ ਗਿਆ ਹਨਾ।
ਹਾਂ,
ਤੇ ਵੀ ਲਾ ਲਓ ਵੀ ਅਮ, ਹੋ ਗਏ ਘੱਟੋ ਘੱਟ ਮੈਨੂੰ ਲੱਗਦਾ ਦਸ ਬਾਰਾਂ ਸਾਲ sugar ਨੂੰ ਹਨਾ।
ਮੈਨੂੰ ਹੋ ਗਏ ਸਤਾਰਾਂ ਸਾਲ।
ਹਾਂ, ਕਿਉਂਕਿ ਗੋਲੀਆਂ ਗੋਲੀਆਂ ਨਾਲ ਮਾਟੋ ਕੰਟਰੋਲ ਰਹਿੰਦਾ ਇਹ ਚੀਜ਼ਾਂ ਦਾ ਥੋੜ੍ਹਾ ਜਿਹਾ ਯਾਰ, ਥੋੜ੍ਹਾ ਸਰੀਰ 'ਚ ਜਾਨ ਵੀ ਰਹਿੰਦੀ ਹੈ।
ਸਾਰੇ ਭੈਣ ਭਰਾਵਾਂ ਨੂੰ ਭਾਈ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਕਰਨ ਲੱਗੇ ਹਾਂ sugar ਵਾਸਤੇ roti ਤਿਆਰ। ਆਪਾਂ ਪਾਉਣ ਲੱਗੇ ਹਾਂ ਭਾਈ ਇਹ 'ਚ ਨੂਣ ਮਿਰਚ।
ਅੱਛਾ, ਪਹਿਲਾਂ ਹਲਦੀ ਪਾਈ ਹੈ।
ਹਾਂ, ਹੁਣ ਭਾਈ ਆਪਾਂ ਪਾਵਾਂਗੇ ਜੀਰਾ।
ਠੀਕ ਹੈ।
ਹੈਂ, besan ਰਲਾ ਲਿਆ ਆਪਾਂ ਨੇ
ਕਿੰਨਾ ਕਿੰਨਾ ਸਮਾਨ ਪਾਉਣਾ ਇਹ?
ਸਵਾਦ ਅਨੁਸਾਰ।
ਠੀਕ ਹੈ।
ਤੇ ਭਾਈ ਫੇਰ ਆਪਾਂ ਪਾਉਂਦੇ ਹਾਂ ਗੰਢੇ, ਟੇਸਟੀ ਵਧੀਆ ਬਣੂ। ਸ਼ਾਮ ਦੀ ਸਬਜ਼ੀ ਬਚ ਰਹਿੰਦੀ ਹੈ, ਉਹ ਆਪਾਂ ਵਿੱਚ ਇਹਦੇ ਕੋਈ ਵੀ ਸਬਜ਼ੀ ਪਾ ਸਕਦੇ ਆਂਗੇ।
ਠੀਕ ਹੈ। ਠੀਕ ਹੈ, ਵੀ ਨਹੀਂ ਇਹ ਤਿੰਨੇ ਚੀਜ਼ਾਂ ਆਪਾਂ ਪਾ ਸਕਦੇ ਹਾਂ, ਨੂਣ, ਮਿਰਚ, ਗੰਢੇ ਤੇ besan.
ਹਾਂ, ਜੀਰਾ ਵੀ ਪਊ ਇਹਦੇ ਵਿੱਚ।
ਅੱਛਾ, ਜੀਰਾ ਪਊਗਾ।
ਹਾਂ, ਜੀਰਾ ਵੀ ਪਊਗਾ।
ਦੇਖੋ ਦੋਸਤੋ, ਇਹ ਤਿਆਰ ਹੋ ਰਿਹਾ ਜੀ sugar ਵਾਸਤੇ। ਜਿਹੜੇ ਵੀ sugar ਦੇ ਮਰੀਜ਼ ਨੇ ਹਨਾ, ਉਹਨਾਂ ਵਾਸਤੇ ਇਹ ਪੂਰਾ ਬਹੁਤ ਪੂੜਾ ਬਣਾਵਾਂਗੇ।
ਰੋਟੀਆਂ ਪਕਾਵਾਂਗੇ ਇਹਨਾਂ ਦਾ, besan ਵਾਲੀਆਂ ਰੋਟੀਆਂ।
ਇਹ ਬਣਾਵਾਂਗੇ ਜੀ roti sugar ਵਾਸਤੇ।
ਲੈ ਵੀ ਆਪਣਾ ਆਟਾ ਹੋ ਗਿਆ ਤਿਆਰ। ਬਈ ਬਈ ਪਹਿਲਾਂ ਆਪਾਂ ਸਾਰਾ ਸਮਾਨ ਕਰ ਲਿਆ ਸਾਫ਼,
ਠੀਕ ਹੈ।
ਮੱਖੀਆਂ ਮੁੱਖੀਆਂ ਲੱਗ ਜਾਂਦੀਆਂ ਨੇ,
ਠੀਕ ਹੈ।
ਕਿਉਂ ਮੱਖੀਆਂ ਤੋਂ ਬਿਮਾਰੀਆਂ ਬਹੁਤ ਫੈਲਦੀਆਂ ਨੇਗੀਆਂ। ਨੇ ਭਾਈ ਹੁਣ ਆਪਾਂ ਪਕਾਵਾਂਗੇ। ਇਹ 'ਚ ਆਪਾਂ ਤੇਲ ਵੀ ਲਾ ਸਕਦੇ ਹਾਂ, ਘਿਓ ਵੀ ਲਾ ਸਕਦੇ ਹਾਂ, ਆਪਦੀ ਮਰਜ਼ੀ ਦਾ, ਉਹ ਆਪਦੀ ਮਰਜ਼ੀ।
ਦੇਖੋ ਜੀ, ਬਹੁਤ ਸੋਹਣੀ ਪੱਕ ਕੇ ਚੀਜ਼ ਤਿਆਰ ਹੋ ਰਹੀ ਹੈ। besan 'ਚ ਤਾਕਤ ਵੀ ਹੈ ਤੇ sugar ਨੂੰ ਵੀ ਬਹੁਤ ਕੰਟਰੋਲ ਕਰਦੀ ਹੈ। ਜਿਹੜੇ ਅੱਗੇ ਹੁੰਦੇ ਬੁੜੇ ਤੜਕੇ ਵੇਲੇ besan ਦੀਆਂ ਰੋਟੀਆਂ ਖਾਂਦੇ ਹੁੰਦੇ, ਉਹ ਕਿੰਨੇ ਤਕੜੇ ਤੇ। ਹੁਣ ਤਾਂ ਭਾਈ ਉਹ ਖਾਣੇ ਵੀ ਗਏ, ਤਾਕਤ ਵੀ ਘਟ ਗਈ ਸਭ 'ਚ।
ਅੱਗੇ ਡੇਲੀ ਸਵੇਰੇ besan ਦੀ besan ਦੇ ਆਉਂਦੇ ਆ ਨਾ, ਕਣਕ ਨਹੀਂ ਹੁੰਦੀ ਤੇ ਅੱਗੇ ਨਾ, ਘੱਟ ਹੁੰਦੀ ਸੀ ਮਤਲਬ।
ਹਾਂ ਨਾ, ਘੱਟ ਹੁੰਦੀ ਤੀ ਕਣਕ।
ਕਣਕ ਦਾ ਰਿਸ਼ਤੇਦਾਰ ਨੂੰ ਹੋ ਜਾਂਦੇ ਕਹਿੰਦੇ
ਹਾਂ
ਹੈ ਵੀ ਕੋਈ ਰਿਸ਼ਤੇਦਾਰ ਆ ਜਾਂਦਾ।
ਹਾਂ, ਮੈਂ ਆਪਦੀ ਉਮਰ 'ਚ ਆਪ ਵੀ ਖਾਧੇ ਕਣਕ ਕੱਲੀ ਉਹ ਮੱਕੀ ਮੱਕੀ ਜਮੀ ਨਿਰੀ ਮੱਕੀ।
ਮੱਕੀ ਜਮਾ ਨੇਰੀ ਮੱਕੀ, ਛੋਲੇ ਨੇਰੇ ਜਮਾ besan ਦੇ।
ਹਾਂ ਹਾਂ, ਜੇ ਕਣਕ ਦਾ ਥੋੜਾ ਘਣਾ ਪਿਹਾਉਂਦੇ।
ਹੂੰ
ਅੱਗੇ ਕਿਹੜਾ ਹੁੰਦੇ ਤੇ ਢੋਲ ਢੂਲ।
ਹੂੰ
ਮੇਰੀ ਮਾਂ ਥੋੜੇ ਜਿਹੇ ਮਿੱਟੀ ਦੇ ਉਹ ਹੁੰਦੇ, ਉਹਨਾਂ 'ਚ ਪਾ ਕੇ ਰੱਖ ਦਿੰਦੀ ਰਿਸ਼ਤੇਦਾਰਾਂ ਖਾਤਰ ਕਣਕ ਦਾ ਆਟਾ।
ਅੱਛਾ।
ਹਾਂ, ਜਿੱਦੇ ਕੋਈ ਰਿਸ਼ਤੇਦਾਰ ਆਉਂਦਾ ਸਾਨੂੰ ਚਾਅ ਚੜ ਜਾਂਦਾ
ਹੂੰ
ਵੀ ਅੱਜ ਕਣਕ ਦੀਆਂ ਰੋਟੀਆਂ ਖਾਵਾਂਗੇ।
ਅੱਛਾ,
ਹਾਂ,
ਵਧੀਆ ਚੀਜ਼ ਤੀ ਵੈਸੇ ਹਨਾ ਕਣਕ ਦੀ ਤਾਂ।
ਵਧੀਆ।
ਹੁਣ ਦੇਖੋ ਕਿੰਨਾ ਰੇਹ ਸਪਰੇਅ ਪਾਉਣ ਲੱਗ ਗਏ ਆਪਾਂ ਨਾ। ਤੂੰ ਡੇਲੀ ਖਾਈ ਨੀ ਮਾਂ?
ਹਾਂ ਬਈ, ਮੈਂ ਤਾਂ ਡੇਲੀ ਖਾਂਦੀ ਹਾਂ।
ਅੱਛਾ, ਹੁਣ ਤਾਂ ਹੈ
ਹਾਂ, ਮੈਨੂੰ ਫਰਕ ਹੈ। ਅੱਗੇ ਮੇਰਾ sugar ਇੰਨਾ ਵੱਧ ਜਾਂਦਾ, ਹੁਣ ਥੋੜ੍ਹਾ ਜਿਹਾ ਫਰਕ ਹੈ ਇਹਦੇ ਨਾਲ।
ਫਰਕ ਰਹਿੰਦਾ ਹੂੰ।
ਹਾਂ, ਫਰਕ ਰਹਿੰਦਾ।
ਚਲ ਦਵਾਈ ਬੂਟੀ ਜਿਹੜੀ ਉਹ ਤਾਂ ਲੈਣੀ ਓ ਲੈਣੀ ਹੈ
ਉਹ ਤਾਂ ਚੱਲਦੀ ਓ ਆ ਫਿਰ, ਉਹ ਤਾਂ ਚੱਲਦੀ ਹੈ ਦਵਾਈ ਤਾਂ।
ਹੈਂ ਵੀ ਚੱਲ ਮਾੜਾ ਮੋਟਾ ਐਂ ਜੜ ਜੜ ਚੋਂ ਤਾਂ ਨਹੀਂ ਪਈ ਹੈ ਨਾ ਵੀ ਕੋਈ ਬਿਮਾਰੀ ਹੈ ਖਤਮ ਹੁੰਦੀ ਹੈਗੀ, ਫਿਰ ਵੀ ਚਲੋ ਕੰਟਰੋਲ ਰਹੇ, ਸਰੀਰ ਠੀਕ ਰਹਿੰਦਾ ਹੈ ਨਾ।
ਹਾਂ ਨਾ, ਜੇ ਜੜ ਚੋਂ ਨਹੀਂ ਜਾਂਦਾ। ਹਾਂ ਹਾਂ, ਨਾ ਇਹਦੇ ਨਾਲ ਮਾੜੀ ਮੋਟੀ ਤਾਕਤ ਵੀ ਰਹਿੰਦੀ ਹੈ, sugar ਵਾਲੇ ਬੰਦੇ ਨੂੰ ਤਾਕਤ ਜ਼ਰੂਰੀ ਹੈਗੀ।
ਹੂੰ, ਬੜੀ ਜਾਨ ਰਹਿੰਦੀ ਹੈ।
ਹੂੰ
ਬਾਕੀ ਕਣਕ 'ਚ ਰੇਹਾਂ ਸਪਰੇਹਾਂ ਬਹੁਤ ਹੋ ਗਈਆਂ।
ਹੂੰ।
ਦੇਖੋ ਜੀ ਕਿੰਨੀ ਘੈਂਟ ਬਣ ਗਿਆ ਨਾ, ਪੂਰਾ ਵਧੀਆ ਬਣ ਗਿਆ ਦੇਖੋ।
ਦਿਲਪ੍ਰੀਤ ਲੈ ਤੈਨੂੰ ਆਹ ਦੇਖ, ਮੈਨੂੰ ਵਧੀਆ ਬਣ ਗਿਆ ਹੈ ਨਾ ਘੈਂਟ।
ਬਹਿ ਜਾ ਪ੍ਰੀਤਾ, ਇੱਥੇ ਬਹਿ ਜਾ, ਇੱਥੇ ਬਹਿ ਜਾ। ਕਿਉਂ?
ਹੈ। ਸਰਾ ਪੂਰਾ ਟੇਸਟੀ ਲੱਗ ਰਿਹਾ, ਪੂਰਾ ਮਜ਼ਾ ਆ ਰਿਹਾ। ਦੇਖੋ ਜੀ, ਦਰਪ੍ਰੀਤ ਕਹਿੰਦਾ ਆਦਤ ਪੈ ਗਈ ਹੁਣ ਸਾਨੂੰ, ਸਵੇਰੇ ਅਸੀਂ ਰੋਜ਼ ਹੀ ਖਾਂਦੇ ਹਾਂ ਹਨਾ ਪ੍ਰੀਤ। ਮਾਤਾ ਪਕਾਈ ਜਾਂਦੀ ਹੈ, ਪ੍ਰੀਤ ਖਾਈ ਜਾਂਦਾ। ਪ੍ਰੀਤ ਲੈ ਰਿਹਾ ਆਨੰਦ, roti ਦਾ ਮਜ਼ੇ ਨਾਲ ਖਾ ਰਿਹਾ। ਕੋਈ ਨਾ, ਇਹ ਚੱਲਦਾ ਹੁੰਦਾ ਜੀ। ਕਿੰਨੀਆਂ ਪਕਾਵਾਂਗੇ ਮਾਤਾ ਸਾਰਿਆਂ ਵਾਸਤੇ?
ਹਾਂ।
ਹੈ
ਹਾਂ।
ਪ੍ਰੀਤ, ਕਿਉਂ ਇਹਦੇ ਨਾਲ ਲੱਸੀ ਹੋਵੇ ਨਾ ਮੱਖਣੀ ਹੋਵੇ, ਫਿਰ ਆਨੰਦ ਇਦੋਂ ਵੀ ਜ਼ਿਆਦਾ ਹੈ। ਇਹ ਮਸ ਲੱਸੀ ਰੜਕਾਂਗੇ ਹੁਣ ਤੇ ਘਿਓ ਕੱਢਣ ਵਾਲਾ ਰਹਿੰਦਾ। ਇਹ ਚੀਜ਼ਾਂ ਖਤਮ ਹੀ ਹੋ ਗਈਆਂ ਹੁਣ ਤਾਂ ਹਨਾ। ਪਹਿਲਾਂ ਤਾਂ ਡੇਲੀ ਲੋਕ besan ਹੀ ਖਾਂਦੇ ਤੇ ਸਵੇਰੇ ਤਾਂ ਮਿੱਸੀਆਂ ਰੋਟੀਆਂ ਇਸੇ ਨੂੰ ਕਹਿੰਦੇ ਨੇ।
ਹੂੰ। ਪਿੱਛੇ ਰੋਟੀਆਂ ਗੰਢਿਆਂ ਨਾਲ ਖੇਤ ਜਾਂਦੀਆਂ।
ਹਾਂ,
ਮੈਂ ਵੀ ਖਾਧੀਆਂ ਨੇ ਗੰਢੇ ਨਾਲ ਖੇਤ roti.
ਅੱਛਾ,
ਮੈਂ ਜਦੋਂ ਮੇਰੇ ਬਾਪ ਦੀ roti ਲੈ ਕੇ ਜਾਂਦੀ ਸੀ ਨਾ, ਮੇਰੇ ਬਾਪੂ ਨੇ ਜ਼ਰੂਰ ਕਹਿਣਾ, ਲੈ ਪੁੱਤ roti ਖਾ ਲੈ।
ਹਾਂ ਜੀ, ਮੈਂ ਵੀ ਖਾਊਂ ਬਈ, ਕੱਲਾ ਤੂੰ ਖਾਈ ਜਾਂਦਾ। ਆਹਾ ਹਾ, ਕਿਆ ਆਨੰਦ ਆ ਰਿਹਾ, ਬਹੁਤ ਟੇਸਟ ਲੱਗ ਰਿਹਾ ਜੀ, ਬਹੁਤ ਜ਼ਿਆਦਾ ਵਧੀਆ, ਸਿਰਾ ਚੀਜ਼ ਬਣ ਗਈ। ਇਹ ਦਹੀਂ ਨਾਲ ਬਹੁਤ ਗਾਣਾ ਲੱਗਦਾ ਮੰਮੀ ਹਨਾ। ਹੈ
ਨਹੀਂ, ਇਹਦੀ ਪ੍ਰੀਤ ਦੀ ਮੰਮਾ ਤੋਂ ਮੰਗਾ ਲੈਂਦਾ। ਉਹ ਪਹਿਲਾਂ ਗੋਹਾ ਸਿੱਟਣ ਲੱਗ ਗਈ।
ਚਲੋ ਉਹ ਵੀ ਕੰਮ ਆ ਰਹਿ ਗਏ।
ਬਸ ਥੋੜੇ ਜਿਹੇ ਰਹਿ ਗਏ।
ਦੇਖੋ ਜੀ, besan ਰੋਟੀਆਂ ਅਸੀਂ ਸਵੇਰੇ ਰੋਜ਼ ਖਾਂਦੇ ਆਂਗੇ। ਚਾਰ ਮਤਲਬ ਡੇਢ ਦੋ ਮਹੀਨੇ ਹੋ ਗਏ ਨਾ ਮੰਮੀ, ਵਿੱਚ ਦੀ ਥੋੜੇ ਪੰਜ ਚਾਰ ਦਿਨ ਮਿਸ ਹੋ ਗਈਆਂ ਨਾ।
ਮੈਂ ਬਿਮਾਰ ਹੋ ਗਈ ਸੀ।
ਹਾਂ, ਤੇ ਹੁਣ ਅਸੀਂ ਡੇਲੀ ਮਤਲਬ ਖਾਣੀ ਖਾਣੀ ਆ, ਉਹਦੇ ਕਰਕੇ ਵਧੀਆ ਆਦਤ ਪੈ ਰਹੀ ਹੈਗੀ, ਵਧੀਆ ਟੇਸਟ ਬਣਦਾ, ਭੁੱਖ ਵੀ ਘੱਟ ਲੱਗਦੀ ਇਹਦੇ ਨਾਲ ਹਨਾ।
ਹਾਂ। ਹੂੰ ਹੂੰ।
ਹੈ ਕਣਕ ਦੀ roti ਨਾਲ ਉਹਦੇ ਨਾਲ ਭੁੱਖ ਵੀ ਘੱਟ ਲੱਗਦੀ ਹੈ।
ਹਾਂ।
ਬਹੁਤ ਘੈਂਟ ਚੀਜ਼ ਬਣਦੀ ਹੈ, ਕਮਾਲ ਦੀ ਹੈ ਰੈਸਪੀ ਇਹ।
ਕਿਉਂਕਿ ਕਣਕ ਆਪਾਂ ਖਾਈ ਜਾਂਦੇ ਯਾਰ, ਹੁਣ ਰੇਹਾਂ ਸਪਰੇਹਾਂ ਵਾਲੀਆਂ ਨੇ, ਆਪਾਂ ਨੂੰ ਇਹ ਚੀਜ਼ਾਂ ਸਵੇਰੇ ਇੱਕ ਟਾਈਮ ਖਾ ਲੇ ਬੰਦਾ ਹਨਾ, ਤਾਂ ਵਧੀਆ।
ਹਾਂ ਹਾਂ
ਚਲੋ ਬਿਮਾਰੀਆਂ ਠਮਾਰੀਆਂ ਦਵਾਈਆਂ ਬੂਟੀਆਂ ਤਾਂ ਚੱਲਦੀਆਂ ਤਾਂ ਰਹਿਣੀ ਨੇ
ਹਾਂ, ਨਾ ਨਾ, ਬਹੁਤ ਫਰਕ ਪੈਂਦਾ ਇਹਦੇ ਨਾਲ, ਬਹੁਤ ਫਰਕ ਪੈਂਦਾ।
ਹੈਂ। ਹੁਣ sugar ਹੈ, ਹੁਣ ਮਾਤਾ ਨੂੰ ਪਹਿਲਾਂ ਟੀਕਾ ਲਾਉਣ ਲੱਗ ਗਏ ਤੇ ਹੁਣ ਵਿੱਚੋਂ ਚਲੋ ਥੋੜ੍ਹੀ ਜਿਹੀ ਸੈਰ ਸ਼ੁਰੂ ਹੋ ਜਾਂਦੀ ਹੈ, ਕੁਛ ਇਹ ਹੋ ਜਾਂਦਾ ਅਤੇ ਥੋੜ੍ਹਾ ਜਿਹਾ ਮਤਲਬ ਕੰਟਰੋਲ ਰਹਿੰਦਾ ਹੈਗਾ ਇਹ ਚੀਜ਼ ਨਾਲ ਹਨਾ, ਕਿਉਂਕਿ ਕਣਕ 'ਚ sugar ਬਹੁਤ ਜ਼ਿਆਦਾ ਹੁੰਦਾ, ਕਣਕ 'ਚ sugar ਬਹੁਤ ਜ਼ਿਆਦਾ ਹੁੰਦਾ ਹਨਾ। ਅਤੇ
ਹਾਂ ਹਾਂ, ਵਾਧੂ ਹੈਗਾ ਕਣਕ 'ਚ ਤਾਂ।
ਹਾਂ,
ਹੁਣ ਤਾਂ ਆਲੂਆਂ 'ਚ ਵੀ ਕਹਿੰਦੇ ਨੇ sugar ਹੈ ਵਾਲਾ।
ਅੱਛਾ ਆਲੂਆਂ 'ਚ sugar ਆ ਨਾ। sugar ਤਾਂ ਹਰੇਕ ਚੀਜ਼ ਹੈ, ਊਂ ਇਹ sugar ਕਹਿੰਦੇ ਵੀ ਮਿੱਠੇ ਨਾਲ ਵੀ ਘੱਟ, ਊਂ ਟੈਨਸ਼ਨ ਟੂਨਸ਼ਨ ਨਾਲ ਵੀ ਬਹੁਤ ਹੁੰਦਾ ਹਨਾ। ਇਹ ਥੋੜ੍ਹਾ ਜਿਹਾ ਚੀਜ਼ ਆਪਾਂ ਨੂੰ ਮਤਲਬ ਤਾਕਤ ਵਾਲੀ ਚੀਜ਼ ਕਮਜ਼ੋਰ ਵੀ ਬਹੁਤ ਕਰ ਦਿੰਦਾ ਇਹ sugar.
ਨਾ। ਹੋਰ ਉੱਠਿਆ ਨੀ ਜਾਂਦਾ ਹੈਗਾ, ਜਾਂ sugar ਵਾਲਾ ਵੱਧ ਜਾਂਦਾ ਫਿਰ ਮੈਂ ਤਾਂ ਉੱਠ ਹੀ ਨਹੀਂ ਜਾਂਦਾ ਜਮੀ।
ਹੂੰ, ਤੇਰੇ ਵਾਸਤੇ ਤਾਂ ਇਹ ਚੰਗਾ, ਤੂੰ ਤਾਂ ਮੈਨੂੰ ਬੰਦ ਹੀ ਨਾ ਕਰੀ, ਤੂੰ ਤਾਂ ਇਹਨੂੰ ਡੇਲੀ ਖਾਈ ਕਰਿਆ ਕਰ ਹੈਂ।
ਹਾਂ, ਨਾ ਮੈਂ ਤਾਂ ਹੁਣ ਕਰਦੀ ਨਹੀਂ ਬੰਦ।
ਹਾਂ, ਤੇ ਊਂ ਸਾਰਿਆਂ ਵਾਸਤੇ ਚੰਗਾ ਭਾਈ ਇਹ।
ਹਾਂ, ਮੈਂ ਤਾਂ ਹੋਰ ਭੈਣ ਭਰਾਵਾਂ ਨੂੰ ਵੀ ਕਹਿੰਦੇ ਵੀ sugar ਵਾਲਾ ਵੀ ਜ਼ਰੂਰ ਭਾਈ besan ਦਾ ਪੂੜਾ ਪਕਾ ਕੇ ਖਾ ਲਓ, ਭਾਵੇਂ roti ਬਣਾ ਕੇ ਖਾ ਲਓ, ਉਹ ਖਾਈ ਚੱਲੇ, ਉਦੋਂ ਤਾਕਤ ਕੰਮ ਕਰ ਜਾਂਦੀ ਹੈ, ਦਵਾਈ ਨਹੀਂ ਕੰਮ ਕਰਦੀ।
ਹੂੰ ਹੂੰ ਹੂੰ
ਮੈਨੂੰ ਦਵਾਈ ਹੁਣ ਜਮੀ ਨਹੀਂ ਕੰਮ ਕਰਦੀ, ਮੈਂ ਬਹੁਤ ਖਾ ਖਾ ਦੇਖ ਲਈਆਂ।
ਅੱਛਾ,
ਹਾਂ, ਦਵਾਈ ਬਹੁਤ ਘੱਟ ਕੰਮ, ਹੁਣ ਮੈਨੂੰ ਕੰਮ ਹੀ ਛੱਡ ਗਈ ਦਵਾਈ।
ਹਾਂ ਬਸ ਮਤਲਬ ਵੀ ਜ਼ਿਆਦਾ ਟਾਈਮ ਹੋ ਗਿਆ, ਲੰਬਾ ਚਿਰ ਹੋ ਗਿਆ ਹਨਾ, ਤੇ ਵੀ ਲਾ ਲਓ ਵੀ ਹੋ ਗਏ ਘੱਟੋ ਘੱਟ ਮੈਨੂੰ ਲੱਗਦਾ ਦਸ ਬਾਰਾਂ ਸਾਲ sugar ਨੂੰ ਹਨਾ।
ਹਾਂ, ਮੈਨੂੰ ਹੋ ਗਏ ਸਤਾਰਾਂ ਸਾਲ।
ਹਾਂ, ਕਿਉਂਕਿ ਗੋਲੀਆਂ ਗੋਲੀਆਂ ਨਾਲ ਮਾਟੋ ਕੰਟਰੋਲ ਰਹਿੰਦਾ ਇਹ ਚੀਜ਼ਾਂ ਦਾ ਥੋੜ੍ਹਾ ਜਿਹਾ ਯਾਰ, ਥੋੜ੍ਹਾ ਸਰੀਰ 'ਚ ਜਾਨ ਵੀ ਰਹਿੰਦੀ ਹੈ।
ਹੂੰ।
ਅਤੇ ਨਾ ਦੇਖੋ ਬਹੁਤ ਘੈਂਟ ਬਣ ਗਿਆ ਨਾ, ਵਧੀਆ ਚੀਜ਼ ਬਣ ਗਈ। ਲੈ ਤਾਂ ਲੈ ਮਤਲਬ ਭੁੱਖ ਵੀ ਘੱਟ ਲੱਗਦੀ ਹੈ, ਦਹੀਂ ਨਾਲ ਸਵੇਰੇ ਦੋ ਰੋਟੀਆਂ ਖਾਧੀਆਂ ਜਾਣ ਤਾਂ ਮਤਲਬ ਐਨ ਸਿਰਾ ਕੰਮ ਹੋ ਜਾਂਦਾ ਹਨਾ ਮੰਮੀ।
ਹਾਂ ਹਾਂ, ਲੱਸੀ ਦਹੀਂ ਨਾਲ ਹੀ ਗੱਲ ਬਣਦੀ ਹੁੰਦੀ ਇਹਦੀ ਤਾਂ।
ਹਾਂ, ਉਹਦੇ ਨਾਲ ਟੇਸਟ ਵਧੀਆ ਲੱਗਦੀ ਹੈ।
ਹਾਂ, ਨਾ sugar ਵਾਲਾ ਬੰਦਾ ਦਹੀਂ ਦੂਹੀਂ ਵੱਧ ਖਾਈ ਜਾਵੇ ਫੇਰ ਵੀ ਘੱਟ ਬਣਦਾ ਹੈਗਾ।
ਹੂੰ
ਹਾਂ, ਡਾਕਟਰ ਹਰੇਕ ਚੀਜ਼ ਬੰਦ ਕਰ ਦਿੰਦੇ ਨੇਗੇ, ਇਹ ਤਾਕਤ ਵਾਲੀਆਂ ਨੂੰ ਆਪਾਂ ਨੂੰ ਜ਼ਰੂਰੀ ਖਾਣੀ ਪੈਂਦੀ ਹੈ।
ਹੂੰ ਹੂੰ ਬਾਕੀ ਇਹ 'ਚ ਕਿਹੜਾ ਕੋਈ ਉਹ ਹੈ ਹਨਾ, ਜਿਵੇਂ ਹੁਣ ਕੀ ਚਲੋ ਖੰਡ ਸ਼ੱਕਰ ਇਹ ਤਾਂ ਦੇਖ ਲੈ ਚੀਜ਼ ਬੰਦ ਕਰਦੇ ਹੀ ਅਗਲਾ।
ਨਾ। ਹਾਂ ਭਾਵੇਂ, ਹਾਂ
ਕਣਕ 'ਚ sugar ਹੈ ਕਹਿੰਦੇ ਵੀ, ਦੁੱਧ 'ਚ ਵੀ sugar ਹੈ ਕਹਿੰਦੇ ਹੈਂ,
ਹਾਂ, ਦੁੱਧ 'ਚ ਵੀ sugar ਹੈ। ਮੇਰਾ sugar
ਵੀ ਹੋਰ ਚੀਜ਼ ਕੀ ਰਹਿ ਗਈ ਯਾਰ, ਇਹ ਚੀਜ਼ਾਂ ਵੀ ਇਹੀ ਚੀਜ਼ਾਂ ਰਹਿ ਗਈਆਂ ਭਾਈ, ਇਹ ਚੀਜ਼ਾਂ ਬਣਾ ਕੇ ਖਾਈਏ ਆਪਾਂ ਹਨਾ। ਠੀਕ ਆ।
ਮੇਰਾ ਸੀਸੂ sugar ਹੋ ਗਿਆ, ਫੇਰ ਮੇਰੇ ਡਾਕਟਰ ਨੇ ਦੁੱਧ ਬੰਦ ਕਰਿਆ, ਫਿਰ ਮੈਂ ਮਾਰੂ ਚਾਹ ਪੀਣ ਲੱਗੀ, ਫੇਰ ਕੰਟਰੋਲ ਹੋਇਆ।
ਹੂੰ
ਦੁੱਧ 'ਚ ਵੀ ਹੈਗਾ।
ਅੱਛਾ, ਦੁੱਧ 'ਚ ਵੀ ਹੈਗਾ।
ਹਾਂ, ਦੁੱਧ 'ਚ ਵੀ ਹੈਗਾ।
ਹਾਂ ਜੀ, ਬਸ ਯਾਰ ਇਹ ਚੀਜ਼ਾਂ ਮਤਲਬ ਆਪਣੇ ਸਰੀਰ ਦੀ ਥੋੜ੍ਹੀ ਐਕਸਰਸਾਈਜ਼ ਵਗੈਰਾ ਕਰੋ ਹਨਾ, ਤੇ ਚੰਗਾ ਖਾਓ, ਜਿਵੇਂ ਕੋਈ ਤਾਕਤ ਵਾਲੀ ਚੀਜ਼ ਹੈ, ਜਿਵੇਂ ਇਹ ਛੋਲੇ ਹੋ ਗਏ, ਆਪਾਂ ਛੋਲੇ ਊਂ ਵੀ ਭਿਉਂ ਕੇ ਖਾ ਸਕਦੇ ਹਾਂ ਨਾ, ਇੱਕ ਦੋ ਬਦਾਮ ਖਾ ਸਕਦੇ ਹਾਂ ਜਿਹਦਾ ਬੀ ਪੀ ਨਹੀਂ ਵੱਧਦਾ ਹੈਗਾ।
ਹਾਂ ਹਾਂ।
ਮਤਲਬ ਵਧੀਆ ਚੀਜ਼ ਯਾਰ, sugar ਵਾਸਤੇ ਆਪਾਂ ਕੰਟਰੋਲ ਹੀ ਰੱਖ ਸਕਦੇ ਹਾਂ ਆਪਦੀ ਸਰੀਰ ਨੂੰ। ਕੋਈ ਆਪਾਂ ਜੇ ਕਹੀਏ ਇਹਦਾ ਕੋਈ ਇਲਾਜ ਨਹੀਂ ਹੈਗਾ, ਅਸੀਂ ਬਹੁਤ ਮਤਲਬ ਕਰ ਕਰ ਦੇਖ ਲਏ ਹਨਾ ਹਨਾ ਮੰਮੀ, ਆਪਾਂ ਤਾਂ ਬਹੁਤ ਐਕਸਪੈਰੀਮੈਂਟ ਕਰਕੇ ਦੇਖ ਲਏ ਸਾਰੀਆਂ ਦਵਾਈਆਂ, ਕੋਈ ਕਹਿੰਦਾ ਆਹ ਰਗੜ ਕੇ ਖਾ ਲਓ, ਆਹ ਖਾ ਲਓ, ਤਕਰੀਬਨ ਮਤਲਬ ਕਰੇ ਲਏ।
ਹੂੰ। ਹਾਂ ਹਾਂ, ਬਹੁਤ। ਨਾ, ਕਿਸੇ ਨਾਲ ਨਹੀਂ ਫਰਕ ਪਿਆ ਹੈਗਾ।
ਹਨਾ?
ਨਾ।
ਵੀ ਯਾਰ ਬਸ ਸਰੀਰ ਮਤਲਬ ਦੇਖੋ ਇਹ ਚੀਜ਼ਾਂ ਨਾਲ ਮਾੜਾ ਮੋਟਾ ਕੰਟਰੋਲ ਰਹੂਗਾ ਜੇ ਆਪਾਂ ਚੀਜ਼ਾਂ ਖਾਵਾਂ, ਜਿਵੇਂ ਕਣਕ ਦੀ, ਚਲੋ ਕਣਕ ਦੀ sugar, ਆਪਾਂ ਕਣਕ ਬੰਦ ਕਰ ਦਿਓ ਨਾ।
ਤਾਕਤ ਨਾਲ ਤਾਕਤ, ਤਾਕਤ ਨਾਲ ਝਗੜ ਲੈਂਦਾ।
ਹਾਂ, ਛੋਲੇ ਖਾ ਲਓ, ਦੁੱਧ ਬੰਦ ਕਰ ਦਿਓ ਥੋੜ੍ਹਾ ਜਿਹਾ ਹਨਾ, ਘਟਾ ਦਿਓ, ਚਲੋ ਸਰਦਾ ਨਹੀਂ ਹੈਗਾ, ਥੋੜ੍ਹਾ ਪੀ ਸਕਦਾ ਬੰਦਾ, ਮਤਲਬ ਇੱਕ ਟਾਈਮ ਹਨਾ।
ਹਾਂ ਹਾਂ
ਉਹ ਚੀਜ਼ਾਂ ਨੇ ਵੀ ਇਹ ਚੀਜ਼ਾਂ ਨਾਲ ਵੀ ਥੋੜ੍ਹਾ ਜਿਹਾ ਕੰਟਰੋਲ ਰਹੂਗਾ ਤਾਂ ਵਧੀਆ ਚੀਜ਼ ਹੈ ਹਨਾ।
ਹਾਂ ਹਾਂ ਹਾਂ।
ਹੂੰ। ਹਾਂਜੀ ਦੋਸਤੋ, ਤੇ ਸਾਡੀ ਇਹ ਰੈਸਪੀ ਕਿਵੇਂ ਲੱਗੀ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ video ਨੂੰ ਸ਼ੇਅਰ ਵੀ ਜ਼ਰੂਰ ਕਰਿਓ। ਤੁਹਾਨੂੰ ਨਵੀਆਂ ਨਵੀਆਂ ਚੀਜ਼ਾਂ ਅਸੀਂ ਦਿਖਾਉਂਦੇ ਰਹਾਂਗੇ। ਸਾਰੇ ਹੀ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਨਵੀਂ ਚੀਜ਼ ਲੈ ਕੇ ਆਇਆ ਕਰਾਂਗੇ, ਸਾਡਾ ਬਲੌਗ ਜ਼ਰੂਰ ਦੇਖਿਆ ਕਰੋ ਨਾ। KANAKWAL vlog channel ਆ ਸਾਡਾ, ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰੇ ਹੀ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, thank you.